ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਰਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤੇ। ਪੰਜਾਬ ਸਰਕਾਰ ਬੇਅਦਬੀ ਦੇ ਖਿਲਾਫ ਲਿਆਉਣ ਜਾ ਰਹੀ ਕਾਨੂੰਨ, ਪਾਰਟੀ ਦੇ ਆਗੂ ਬਲਤੇਜ ਸਿੰਘ ਪੰਨੂ ਨੇ ਦਿੱਤੀ ਜਾਣਕਾਰੀ, ਦੱਸਿਆ ਕਿ ਸਖਤ ਕਾਨੂੰਨ ਹੈ ਅੰਤਿਮ ਛੋਹਾਂ ਤੇ।
ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਕੱਲ ਜਿਹੜਾ ਇੱਕ ਬਿਆਨ ਦਿੱਤਾ ਹੈ, ਜਿਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਸਰਕਾਰ ਬੇਅਦਬੀ ਵਾਲੇ ਮਾਮਲੇ ਦੇ ਵਿੱਚ ਸਖਤ ਕਾਨੂੰਨ ਬਣਾਵੇ ਤਾਂ ਕਿ ਅੱਗੋਂ ਕੋਈ ਵੀ ਬੇਅਦਬੀ ਕਰਨ ਦੀ ਜੁਰਤ ਨਾ ਕਰ ਸਕੇ। ਜਥੇਦਾਰ ਸਾਹਿਬ, ਤੁਹਾਡਾ ਸੁਝਾਅ ਜਿਹੜਾ ਉਹ ਸਿਰ ਮੱਥੇ ਹੈ ਔਰ ਸਰਕਾਰ ਨੇ ਪਹਿਲਾਂ ਹੀ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਵਾਲੇ ਮਾਮਲੇ ਦੇ ਉੱਤੇ ਇੱਕ ਸਖਤ ਕਾਨੂੰਨ ਬਣਾਉਣ ਦੇ ਵਾਸਤੇ ਮਤਾ ਲਿਆਂਦਾ ਸੀ ਔਰ ਇਹਦੇ ਸੰਬੰਧੀ ਬਕਾਇਦਾ ਤੌਰ ਦੇ ਉੱਤੇ ਵਿਧਾਨ ਸਭਾ ਦੀ ਇੱਕ ਕਮੇਟੀ ਬਣੀ ਹੈ, ਜਿਹਨੇ ਕਿ ਬਹੁਤ ਸਾਰੀਆਂ ਮੀਟਿੰਗਸ ਵੱਖ-ਵੱਖ ਧਰਮਾਂ ਦੇ ਨੁਮਾਇੰਦਿਆਂ ਦੇ ਨਾਲ ਕੀਤੀਆਂ ਨੇ ਔਰ ਇਹ ਕਮੇਟੀ ਦੀ ਰਿਪੋਰਟ ਜਿਹੜੀ ਆ ਉਹ ਜਲਦ ਪੇਸ਼ ਹੋਊਗੀ ਤੇ ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਵਾਲੇ ਮਾਮਲੇ ਦੇ ਵਿੱਚ ਸਖਤ ਕਾਨੂੰਨ ਜਿਹੜਾ ਉਹ ਬਣਾਇਆ ਜਾਊਗਾ। ਧਰਮ ਗ੍ਰੰਥ ਚਾਹੇ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵੇ, ਉਹਦੀ ਜੇਕਰ ਕੋਈ ਬੇਅਦਬੀ ਕਰਦਾ ਤਾਂ ਬਿਨਾਂ ਕਿਸੇ ਸ਼ੱਕ ਦੇ ਉਸ ਦੇ ਉੱਤੇ ਸਖਤ ਕਾਨੂੰਨ ਜਿਹੜਾ ਉਹ ਹੋਣਾ ਲਾਜ਼ਮੀ ਹੈ ਤੇ ਪੰਜਾਬ ਦੀ ਮਾਨ ਸਰਕਾਰ ਇਸ ਗੱਲ ਦੇ ਵਾਸਤੇ ਕਮਿਟਡ ਹੈ ਕਿ ਇਹ ਸਖਤ ਕਾਨੂੰਨ ਜਿਹੜਾ ਉਹ ਬਹੁਤ ਜਲਦੀ ਇੱਕ ਕਾਨੂੰਨ ਦਾ ਰੂਪ ਧਾਰਨ ਕਰੂਗਾ, ਜਿਹੜਾ ਕਿ ਸਟੇਟ ਦਾ ਕਾਨੂੰਨ ਹੋਊਗਾ।
ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਦੇ ਇੱਕ ਸਮਾਗਮ ਦੇ ਵਿੱਚ ਕੀਤੀ ਸ਼ਿਰਕਤ। ਸੰਬੋਧਨ ਦੌਰਾਨ ਕਿਹਾ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਪਹਿਲੀ ਸਰਕਾਰ ਜਿਸ ਨੇ ਪਹਿਲੇ ਚਾਰ ਸਾਲਾਂ ਦੌਰਾਨ ਦਿੱਤੀਆਂ ਨੌਜਵਾਨਾਂ ਨੂੰ ਵੱਧ ਨੌਕਰੀਆਂ।
ਇਹ ਤਾਂ ਤੁਸੀਂ ਮੰਨਦੇ ਹੋ ਨਾ ਕਿ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ ਚਾਰ ਸਾਲ ਦੇ ਵਿੱਚ, ਨਹੀਂ ਤਾਂ ਅਖੀਰਲੇ ਸਾਲ 'ਚ ਦਿੰਦੇ ਹੁੰਦੇ ਸੀ, ਅਖੀਰਲੇ ਛੇ ਮਹੀਨੇ ਸ਼ੁਰੂ ਕਰਦੇ ਸੀ ਤੇ ਨੌਕਰੀਆਂ ਦੇਣੀਆਂ, ਦੋ ਹਜ਼ਾਰ ਨੂੰ ਦੇਵਾਂਗੇ, ਚਾਰ ਸੌ ਨੂੰ ਦੇ ਦਿੰਦੇ ਸੀ, ਬਾਕੀ ਸੋਲਾਂ ਸੌ ਤੁਰੇ ਫਿਰਦੇ ਸੀ, ਕੋਰਟਾਂ 'ਚ ਤੁਰੇ ਫਿਰਦੇ ਸੀ ਕਿ ਸਾਨੂੰ ਜੀ ਸਾਰਾ ਕੁਝ ਹੋ ਗਿਆ ਸੀਗਾ ਜੀ, ਬਸ ਅਪਾਇੰਟਮੈਂਟ ਲੈਟਰ ਮਿਲਣਾ ਸੀਗਾ ਜੀ, ਉਹ ਨਹੀਂ ਮਿਲਿਆ ਬਸ। ਇਹ ਪਹਿਲੇ ਚਾਰ ਸਾਲ ਦੇ ਵਿੱਚ ਜੇ ਸੱਠ ਹਜ਼ਾਰ ਤੋਂ ਜ਼ਿਆਦਾ ਜੇ ਨੌਕਰੀਆਂ ਦਿੱਤੀਆਂ ਤਾਂ ਯੂਥ ਨੂੰ ਦਿੱਤੀਆਂ ਨਾ ਜੀ, ਅਗਲੀ ਪੀੜ੍ਹੀ ਨੂੰ ਦਿੱਤੀਆਂ, ਔਰ ਉਸ ਸਮੇਂ ਤੇ ਦਿੱਤੀਆਂ ਜਦੋਂ ਸਾਡੇ ਬੱਚੇ ਰੂਸ ਦੇ ਵਿੱਚ ਜਾ ਕੇ, ਪੰਜਾਬ ਦੇ, ਹਰਿਆਣਾ ਦੇ, ਗੁਜਰਾਤ ਦੇ, ਅਮਰੀਕਾ ਤੋਂ ਹੱਥ ਕੜੀਆਂ ਲਵਾ ਕੇ, ਪੈਰਾਂ 'ਚ ਬੇੜੀਆਂ ਪਵਾ ਕੇ ਵਾਪਸ ਆ ਰਹੇ ਆ ਡੋਂਕੀ ਰੂਟ ਤੋਂ ਜਾ ਕੇ।
ਯੁੱਧ ਨਸ਼ੇ ਵਿਰੁੱਧ ਮੁਹਿੰਮ ਦੇ ਤਹਿਤ ਪਟਿਆਲਾ ਪੁਲਿਸ ਨੇ ਪਿੰਡ ਮੁਰਾਦਪੁਰਾ ਦੇ ਵਿੱਚ ਨਸ਼ਾ ਤਸਕਰਾਂ ਦੀ ਪੰਚਾਇਤੀ ਜ਼ਮੀਨ ਤੇ ਨਾਜਾਇਜ਼ ਕਬਜ਼ਾ ਕਰਕੇ ਕੀਤੀ ਗਈ ਉਸਾਰੀ ਤੇ ਚਲਾਇਆ ਪੀਲਾ ਪੰਜਾ। ਪੁਲਿਸ ਅਧਿਕਾਰੀ ਨੇ ਦਿੱਤੀ ਜਾਣਕਾਰੀ।
ਪਟਿਆਲਾ ਪੁਲਿਸ ਨਸ਼ਾ ਜਾਂ ਤਸਕਰਾਂ ਤੇ ਪੈਡਲਰਾਂ ਦੇ ਖਿਲਾਫ ਰੈਗੂਲਰਲੀ ਕਾਰਵਾਈ ਕਰਦੀ ਰਹਿੰਦੀ ਹੈ। ਇਸੀ ਲੜੀ ਦੇ ਵਿੱਚ ਅੱਜ ਪਿੰਡ ਮੁਰਾਦਪੁਰਾ ਵਿਖੇ ਅ, ਦੋ ਵੱਡੇ ਨਸ਼ੇ ਤਸਕਰ ਅ, ਬਲਵੀਰ ਸਿੰਘ ਅਤੇ ਤਰਸੇਮ ਸਿੰਘ ਦੀ ਨਜਾਇਜ਼ ਉਸਾਰੀ ਜਿਹੜੀ ਉਹਨਾਂ ਨੇ ਪੰਚਾਇਤੀ ਜ਼ਮੀਨ ਤੇ ਕੀਤੀ ਹੋਈ ਸੀ, ਉਹਨੂੰ ਅ, ਪੰਚਾਇਤ ਅ, ਪੰਚਾਇਤੀ ਵਿਭਾਗ ਨਾਲ ਮਿਲ ਕੇ ਤੇ ਅ, ਉਹਨੂੰ ਅੱਜ ਧਵਸਤ ਕੀਤਾ ਜਾ ਰਿਹਾ ਹੈ ਤੇ ਅ, ਅੱਗੇ ਲਈ ਵੀ ਅ, ਜਿਹੜੇ ਹੈ ਇਹ ਮੈਸੇਜ ਪਬਲਿਕ ਨੂੰ ਦਿੱਤਾ ਜਾ ਰਿਹਾ ਹੈ ਕਿ ਪਲ- ਅ, ਅ, ਜਿਹੜਾ ਨਸ਼ੇ ਦੇ ਚੱਕਰਾਂ ਦੇ ਵਿੱਚ ਜਿਹੜੇ ਯੂਥ ਖਰਾਬ ਹੋ ਰਹੇ ਨੇ, ਉਹਨੂੰ ਜਿਹੜਾ ਹੈ ਇੱਕ ਨਇਆ ਮੌਕਾ ਦਿੱਤਾ ਜਾਊਗਾ ਤੇ ਇਸ ਚੱਕਰਾਂ ਦੇ ਵਿੱਚ ਅ, ਅੱਗੇ ਕੋਈ ਯੂਥ ਨਾ ਪਵੇ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲਾਪਤਾ ਹੋਏ ਪਾਵਨ ਸਰੂਪਾਂ ਦੇ ਮਾਮਲੇ ਦੇ ਵਿੱਚ ਬਣਾਈ ਗਈ ਸਿੱਟ ਵੱਲੋਂ ਕੀਤੀ ਗਈ ਕਾਰਵਾਈ ਤੇਜ਼। ਮੋਰਿੰਡਾ ਦੇ ਵਿੱਚ ਸਿੱਟ ਨੇ ਕੀਤੀ ਰੇਡ ਅਤੇ ਐਸਜੀਪੀਸੀ ਦੇ ਪਬਲੀਕੇਸ਼ਨ ਬ੍ਰਾਂਚ ਦੇ ਸਾਬਕਾ ਇੰਚਾਰਜ ਤੋਂ ਕੀਤੀ ਪੁੱਛਗਿੱਛ ਦੇ ਨਾਲ ਹੀ ਘਰ ਦੇ ਵਿੱਚ ਕੀਤੀ ਤਲਾਸ਼ੀ। ਸਾਬਕਾ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਚੱਲ ਰਹੇ ਆਮਦਨ ਤੋਂ ਜ਼ਿਆਦਾ ਜਾਇਦਾਦ ਦੇ ਕੇਸ ਦੇ ਵਿੱਚ ਵਿਜੀਲੈਂਸ ਨੇ ਮਜੀਠੀਆ ਦੇ ਕਰੀਬੀ ਦੱਸੇ ਜਾਂਦੇ ਹਰਪ੍ਰੀਤ ਗੁਲਾਟੀ ਦਾ ਮੰਗਿਆ ਹੋਰ ਰਿਮਾਂਡ ਤੇ ਅਦਾਲਤ ਵਿੱਚ ਹੋਵੇਗੀ ਮਾਮਲੇ ਦੀ ਕੱਲ੍ਹ ਸੁਣਵਾਈ। ਖੰਨਾ ਦੇ ਦੁਰਾਹਾ ਦੇ ਵਿੱਚ ਡੇਢ ਸਾਲ ਦੀ ਬੱਚੀ ਨੂੰ ਗਾਇਬ ਕਰਨ ਦੇ ਮਾਮਲੇ ਦੇ ਵਿੱਚ ਪੁਲਿਸ ਨੇ ਅਕਾਲੀ ਦਲ ਦੇ ਸਾਬਕਾ ਸਰਪੰਚ ਨੂੰ ਕੀਤਾ ਗ੍ਰਿਫਤਾਰ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਪੁਲਿਸ ਤੇ ਲਗਾਏ ਗਏ ਧੱਕੇਸ਼ਾਹੀ ਕਰਨ ਦੇ ਇਲਜ਼ਾਮ। ਤਰਨਤਾਰਨ ਵਿਖੇ ਇੱਕ ਸੜਕੀ ਹਾਦਸੇ ਦੇ ਵਿੱਚ ਐਕਟਿਵਾ ਤੇ ਮੋਟਰਸਾਈਕਲ ਦੀ ਹੋਈ ਟੱਕਰ ਤੇ ਇਸ ਦਰਮਿਆਨ ਇੱਕ ਔਰਤ ਤੇ ਨਾਬਾਲਗ ਲੜਕੀ ਦੀ ਹੋਈ ਮੌਤ, ਪੁਲਿਸ ਨੇ ਕਾਰਵਾਈ ਕੀਤੀ ਸ਼ੁਰੂ। ਪਟਿਆਲਾ ਦੇ ਰਾਜਪੁਰਾ ਰੋਡ ਤੇ ਉੱਤੇ ਸਥਿਤ ਇੱਕ ਸ਼ਮਸ਼ਾਨ ਘਾਟ ਦੇ ਵਿੱਚੋਂ ਮ੍ਰਿਤਕ ਦੀਆਂ ਅਸਥੀਆਂ ਹੋਈਆਂ ਗਾਇਬ, ਪੀੜਤ ਪਰਿਵਾਰ ਨੂੰ ਹੈ ਤਾਂਤਰਿਕਾਂ ਉੱਤੇ ਸ਼ੱਕ ਤੇ ਪੁਲਿਸ ਨੇ ਕਾਰਵਾਈ ਕੀਤੀ ਸ਼ੁਰੂ।
ਕੀ ਹੈ?
ਅਸਥੀਆਂ ਬਹੁਤ ਇਸ ਹਾਲਤ 'ਚ ਆਇਆ ਸੀ, ਇੱਦਾਂ ਹੀ ਪਈਆਂ ਇਹ ਜਿੱਦਾਂ ਦੇਖ ਰਹੇ ਆਪਾਂ।
ਆ ਤੁਸੀਂ ਦਿਖਾਓ ਉਧਰ। ਹੂੰ
ਅਸੀਂ ਦੇਖਿਆ ਤਾਂ ਕੁਛ ਵੀ ਨਹੀਂ ਸੀ। ਅਸੀਂ ਇਹਨਾਂ ਨੂੰ ਪੁੱਛਿਆ ਤਾਂ ਝਾੜੂ ਮਾਰ ਰਿਹਾ ਸੀ, ਉਹ ਕਹਿੰਦਾ ਮੈਨੂੰ ਨਹੀਂ ਪਤਾ। ਉਹ ਜਿਹੜਾ ਉਰੇ ਇੰਚਾਰਜ ਹੁੰਦਾ ਕਹਿੰਦਾ ਮੈਨੂੰ ਨਹੀਂ ਪਤਾ। ਫਿਰ ਉਹਨਾਂ ਨੇ ਇਹਨਾਂ ਨੂੰ ਬੁਲਾਇਆ, ਕਹਿੰਦੇ ਉਹ ਜਿਹੜਾ ਝਾੜੂ ਮਾਰ ਰਿਹਾ, ਕਹਿੰਦੇ ਰਾਤੀ ਬਾਰਾਂ ਵਜੇ ਤਿੰਨ ਚਾਰ ਦਿਨਾਂ ਤੋਂ ਕੋਈ ਨਾ ਕੋਈ ਆ ਰਿਹਾ, ਰੂਟੀਨ 'ਚ ਕੋਈ ਨਾ ਕੋਈ ਆ ਰਿਹਾ ਬਾਰਾਂ ਵਜੇ ਰਾਤੀ।
ਆ ਮੈਂ ਤੁਹਾਨੂੰ ਪਤਾ ਹੀ ਮੈਂ ਜਲਦੀ ਆਇਆ। ਹੂੰ ਤੇ ਤੇ ਹੁਣ ਮਤਲਬ ਕਿ ਅਸਥੀਆਂ ਨਹੀਂ ਹੈ ਇੱਥੇ?
ਅਸਥੀਆਂ ਕੁਛ ਹੈਗੀਆਂ, ਕੁਛ ਨਹੀਂ ਹੈ।
ਅੱਛਾ।
ਔਰ ਸਾਡੇ ਸਾਹਮਣੇ ਵੀ ਨਾਲ ਦਾ ਹੋਇਆ ਸੀ, ਉਹ ਵੀ ਕਹਿ ਰਹੇ, ਕਹਿੰਦੇ ਖੋਪੜੀ ਨਹੀਂ ਹੈ ਉਹਨਾਂ ਦੀ। ਉਹ ਸਾਹਮਣੇ ਨਾਲ ਖੜੇ ਆ, ਕਹਿੰਦੇ ਉਹਨਾਂ ਦੇ ਵੀ ਅਸਥੀਆਂ ਨਹੀਂ ਹੈ, ਛੇੜਖਾਨੀ ਹੋਈ ਪਈ ਉਹਨਾਂ ਨਾਲ ਵੀ।
ਹੂੰ ਹੂੰ ਕਿੰਨੀਆਂ ਉਰੇ ਹੈਗੀਆਂ ਅ, ਜਿਹੜੇ ਅ, ਮੜੀਆਂ ਦੇ ਵਿੱਚ ਕਿੰਨੀਆਂ ਬੋਡੀਜ਼ ਆਈਆਂ ਸੀਗੀਆਂ, ਅਸਥੀਆਂ ਨਹੀਂ ਹੈਗੀਆਂ?
ਬੋਡੀ ਸਾਡੇ ਸਾਹਮਣੇ ਤਾਂ ਤੇ ਇੱਕ ਸਾਡੇ ਪਿਤਾ ਜੀ ਦੀ, ਦੋ ਹੋਰ ਐਟ ਏ ਟਾਈਮ, ਤਿੰਨ ਹੋਰ ਚੱਲ ਰਹੇ ਸੀ।
ਤਿੰਨਾਂ ਦੀ ਇਹੀ ਹਾਲਤ, ਤਿੰਨਾਂ ਦੀਆਂ।
ਫਿਲਹਾਲ ਇਹ ਦੋ ਚਾਰ ਦਿਨਾਂ ਚ
ਤਿੰਨਾਂ ਚੋਂ ਅ, ਤਿੰਨਾਂ ਚੋਂ ਦੋਵਾਂ ਤੇ ਹੋਇਆ ਵਾ।
ਅੱਛਾ, ਮਤਲਬ।
ਛੇੜਛਾੜ ਕਰੀ ਵੀ ਕੋਈ।
ਛੇੜਖਾੜ ਕਰੀ ਪਈ ਹੈ। ਇਹ ਕੋਈ ਤਾਂਤਰਿਕ ਵਾਲਾ ਕੰਮ ਹੈ, ਜਿਵੇਂ ਹੱਡ ਪੈਰ ਚੱਕ ਕੇ, ਖੋਪੜੀ ਚੱਕ ਕੇ ਕੋਈ ਸੇਲ ਵੇਚ ਦਿੰਦੇ ਇਹ।
ਤਰਨਤਾਰਨ ਦੇ ਸਰਹਾਲੀ ਰੋਡ ਤੇ ਬਣੀ ਇੱਕ ਕੈਮਿਸਟ ਦੁਕਾਨ ਦੇ ਉੱਤੇ ਚੱਲੀਆਂ ਤਾਬੜਤੋੜ ਗੋਲੀਆਂ ਤੇ ਦੁਕਾਨ ਦੇ ਮਾਲਕ ਦੇ ਮੁਤਾਬਿਕ ਉਸ ਨੂੰ ਦੋ ਦਿਨ ਪਹਿਲਾਂ ਆਈ ਸੀ ਦਸ ਲੱਖ ਰੁਪਏ ਦੀ ਫਿਰੌਤੀ ਦੇਣ ਦੀ ਕਾਲ ਤੇ ਇਸ ਤੋਂ ਬਾਅਦ ਮਾਮਲੇ ਦੀ ਪੁਲਿਸ ਨੇ ਕਾਰਵਾਈ ਕੀਤੀ ਸ਼ੁਰੂ। ਅੰਮ੍ਰਿਤਸਰ ਦੇ ਰਾਮਪੁਰਾ ਰੋਡ ਦੇ ਉੱਤੇ ਇੱਕ ਟਰੈਕਟਰ ਟਰਾਲੀ ਨੇ ਐਕਟਿਵਾ ਸਵਾਰ ਨੌਜਵਾਨ ਨੂੰ ਮਾਰੀ ਟੱਕਰ, ਨੌਜਵਾਨ ਦੀ ਹੋਈ ਮੌਤ। ਤਾਂ ਇਹ ਸੀ ਪੰਜਾਬ ਦੀ ਕੁਝ ਵੱਡੀ ਖਬਰਾਂ। ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।